ਹੁਣ gurbani ਨੇ ਸੋਹਣੇ ਕਿਹਨੂੰ ਮੰਨਿਆ? ਮਹਾਰਾਜ ਕਹਿੰਦੇ ਮਨਮੁਖ ਬੰਦਾ ਸੋਹਣਾ ਨਹੀਂ, ਜਿਹੜਾ ਮਨ ਦੇ ਪਿੱਛੇ ਤੁਰਨ ਵਾਲਾ ਉਹ ਬਦ ਸ਼ਕਲ ਹੈ, ਬਦਸੂਰਤ ਹੈ। ਮਹਾਰਾਜ ਸੱਚੇ ਪਾਤਸ਼ਾਹ, ਮਨਮੁਖ ਬਦ ਸ਼ਕਲ ਹੈ ਤੇ ਜਿਹੜੇ ਸੋਹਣੇ ਹੁੰਦੇ ਨੇ ਉਹ ਸੋਹਣਿਆਂ ਦਾ ਵੀ ਆਪ ਜੀ ਜ਼ਿਕਰ ਕਰੋ ਵੀ ਸੋਹਣੇ ਕਿਹੜੇ ਨੇ। ਸਾਹਿਬ ਕਹਿੰਦੇ ਅਸਲ ਦੇ ਵਿੱਚ ਸੋਹਣੇ ਨੇ ਗੁਰਮੁਖ, ਜਿਹੜੇ ਸੰਗਤ ਵਿੱਚ ਬੈਠਦੇ ਨੇ, ਜੋ ਗੁਰੂ ਕੀ ਸੰਗਤ ਕਰਦੇ ਨੇ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਜਿਹੜੇ ਸਤ ਸੰਗਤ ਵਿੱਚ ਜੁੜ ਕੇ ਬੈਠਦੇ। ਇਸੇ ਤਰ੍ਹਾਂ ਸਾਹਿਬ ਜੀ ਨੇ ਫਰਮਾਇਆ, ਵਾਹੂ ਵਾਹੂ ਕਰਹਿ ਸੇਈ ਜਨ ਸੋਹਣੇ, ਜਿਹੜੇ ਪਰਮੇਸ਼ਰ ਦੀ ਬੰਦਗੀ ਕਰਦੇ ਨੇ, ਰੱਬ ਜੀ ਦੀ ਵਡਿਆਈ ਕਰਦੇ ਨੇ, ਵਾਹੂ ਵਾਹੂ ਕਰਹਿ ਸੇਈ ਜਨ ਸੋਹਣੇ, ਉਹ ਸੋਹਣੇ ਨੇ। ਤੇ ਐਸੇ ਸੋਹਣਿਆਂ ਨੂੰ, ਐਸੇ ਰੱਬ ਦੇ ਪਿਆਰਿਆਂ ਨੂੰ ਸਮੁੱਚਾ ਸੰਸਾਰ ਪੂਜਦਾ ਹੈ। ਤਿਨ ਕੋ ਪਰਜਾ ਪੂਜਨ ਆਈ। ਤੇ ਮਹਾਰਾਜ ਜੀ ਨੇ ਕਿਹਾ ਜਿਹੜੇ ਮਨਮੁਖ ਨੇ, ਮਨ ਦੇ ਪਿੱਛੇ ਤੁਰਨ ਵਾਲੇ, ਉਹ ਤੇ ਬਦਸੂਰਤ ਨੇ, ਇਹੋ ਜਿਹਿਆਂ ਬੰਦਿਆਂ ਦਾ ਤੇ ਦਰਸ਼ਨ ਵੀ ਨਾ ਹੋਵੇ, ਇਹੋ ਜਿਹੇ ਮਨਮੁਖ ਬੰਦੇ ਤੇ ਮੱਥੇ ਵੀ ਨਾ ਲੱਗਣ ਜਿਹੜੇ ਭੈੜੇ ਨੇ, ਬਦ ਸ਼ਕਲ, ਜਿਹੜੇ ਰੱਬ ਜੀ ਦੀ ਭਗਤੀ ਨਹੀਂ ਕਰਦੇ। ਭਗਤ ਨਾਮਦੇਵ ਜੀ ਦਾ ਬਚਨ ਆਉਂਦਾ ਹੈ, ਭਗਤ ਸਾਹਿਬ ਕਹਿੰਦੇ ਪਰ ਧਨ ਪਰ ਦਾਰਾ ਪਰ ਹਰੀ, ਤਾਂ ਕੈ ਨਿਕਟ ਵਸੈ ਨਰ ਹਰੀ। ਜੋ ਪਰਾਏ ਧਨ ਦਾ, ਪਰਾਈ ਦਾਰਾ, ਪਰਾਈ ਇਸਤਰੀ ਦਾ ਤਿਆਗ ਕਰ ਦਿੰਦੇ ਨੇ ਤੇ ਰੱਬ ਦਾ ਭਜਨ ਕਰਦੇ ਨੇ, ਐਸੇ ਬੰਦਿਆਂ ਦੇ ਨੇੜੇ ਹਰੇਕ ਸਮੇਂ ਹਰ ਪਲ ਅਕਾਲ ਪੁਰਖ ਵਾਹਿਗੁਰੂ ਆਪ ਵਸਦਾ, ਤਾਂ ਕੈ ਨਿਕਟ ਵਸੈ ਨਰ ਹਰੀ। ਤੇ ਅੱਗੇ ਸਾਹਿਬ ਜੀ ਫਰਮਾਉਂਦੇ, ਜੋ ਨਾ ਭਜੰਤੇ ਨਾਰਾਇਣਾ, ਜੋ ਰੱਬ ਦਾ ਭਜਨ ਨਹੀਂ ਕਰਦੇ, ਤਿਨ ਕਾ ਮੈਂ ਨਾ ਕਰੂੰ ਦਰਸ਼ਨ। ਮਹਾਰਾਜ ਉਹਨਾਂ ਦਾ ਮੈਨੂੰ ਦਰਸ਼ਨ ਵੀ ਨਾ ਹੋਵੇ, ਉਹ ਮੇਰੇ ਮੱਥੇ ਵੀ ਨਾ ਲੱਗਣ, ਜੋ ਰੱਬ ਪਰਮੇਸ਼ਰ ਜੀ ਦਾ ਭਜਨ ਨਹੀਂ ਕਰਦੇ। ਜਿਨ ਕੈ ਭੀਤਰ ਹੈ ਅੰਤਰਾ, ਜਿਨ੍ਹਾਂ ਦੇ ਅੰਦਰ ਰੱਬ ਨਾਲੋਂ ਵਿੱਥ ਹੈ, ਰੱਬ ਨਾਲੋਂ ਜੋ ਟੁੱਟੇ ਹੋਏ ਨੇ। ਜਿਨ ਕੈ ਭੀਤਰ ਹੈ ਅੰਤਰਾ, ਜੈਸੇ ਪਸ ਤੈਸੇ ਹੋਏ ਨਰਾ, ਜਿਵੇਂ ਦੇ ਪਸ਼ੂ ਨੇ ਉਵੇਂ ਦੇ ਉਹ ਬੰਦੇ ਨੇ। ਪ੍ਰਣਵਤ ਨਾਮ ਦਿਓ ਨਾਕਹੇ ਬਿਨਾ, ਭਗਤ ਨਾਮਦੇਵ ਸਾਹਿਬ ਕਹਿੰਦੇ ਜਿਵੇਂ ਨੱਕ ਤੋਂ ਬਿਨਾਂ ਬੱਤੀ ਦੇ ਬੱਤੀ ਜਿਹੜੇ ਲੱਛਣ ਨੇ, ਜਿਹੜੇ ਸ਼ਿੰਗਾਰ ਨੇ, ਉਹ ਚੰਗੇ ਨਹੀਂ ਲੱਗਦੇ। ਨੱਕ ਨਾ ਹੋਵੇ ਬੱਤੀ ਸ਼ਿੰਗਾਰ ਕਿਸੇ ਕੰਮ ਦੇ ਨਹੀਂ। ਇਸੇ ਤਰ੍ਹਾਂ ਪਰਮੇਸ਼ਰ ਦਾ ਭਜਨ ਨਹੀਂ, ਭਾਵੇਂ ਬੰਦੇ ਕੋਲ ਮਾਇਆ ਹੋਵੇ, ਧਨ ਪਦਾਰਥ ਹੋਵੇ, ਵਿਦਵਤਾ ਹੋਵੇ, ਗਿਆਨ ਹੋਵੇ, ਸੰਸਾਰ ਦੀਆਂ ਸਾਰੀਆਂ ਵਡਿਆਈਆਂ ਹੋਣ, ਪਰ ਜੇ ਨਾਮ ਨਹੀਂ ਜਪਦਾ, ਭਜਨ ਨਹੀਂ ਕਰਦਾ, ਪ੍ਰਣਵਤ ਨਾਨਕ ਨਾਮ ਦਿਓ ਨਾਕਹੇ ਬਿਨਾ, ਨਾ ਸੋਹੈ 32 ਲੱਖ। ਉਹ 32 ਦੇ 32 ਸ਼ਿੰਗਾਰ ਵੀ ਕਿਸੇ ਲੇਖੇ ਨਹੀਂ। ਸੰਸਾਰ ਦੀਆਂ ਵਡਿਆਈਆਂ, ਚਤੁਰਾਈਆਂ, ਵਾਹ ਵਾਹ, ਗਿਆਨ, ਇਹ ਕਿਸੇ ਲੇਖੇ ਨਹੀਂ ਰਹਿ ਜਾਂਦਾ ਜੇਕਰ ਪਰਮੇਸ਼ਰ ਦਾ ਨਾਮ ਨਾ ਹੋਵੇ, ਜਿਵੇਂ ਨੱਕ ਤੋਂ ਬਿਨਾਂ ਸ਼ਿੰਗਾਰ ਕਿਸੇ ਕੰਮ ਨਹੀਂ। ਸੋ ਇੱਥੇ ਕਰੂਪ ਕਿਹਾ ਗਿਆ, ਮਨਮੁਖ ਮਨ ਦੇ ਪਿੱਛੇ ਤੁਰਨ ਵਾਲਾ ਕਰੂਪ ਹੈ।
ਅੱਗੇ ਸਾਹਿਬ ਜੀ ਫਰਮਾਉਂਦੇ ਨੇ, ਮਨਮੁਖ ਕਾਇਰ ਕਰੂਪ ਹੈ, ਬਿਨ ਨਾਵੈ ਨੱਕ ਨਾਹੀ। ਨਾਮ ਤੋਂ ਬਿਨਾਂ ਉਹਦੀ ਨੱਕ ਨਹੀਂ, ਬਦ ਸ਼ਕਲ ਹੈ। ਨੱਕ ਲਖਾਇਕ ਹੁੰਦਾ ਹੈ ਇੱਜ਼ਤ ਦਾ, ਮਾਨ ਸਨਮਾਨ। ਆਪਾਂ ਅਕਸਰ ਕਰਦੇ ਆ, ਇਹ ਬੋਲਚਾਲ ਦੇ ਵਿੱਚ ਭਾਸ਼ਾ ਵਰਤੀ ਜਾਂਦੀ, ਆਪਾਂ ਇਸ ਲਫ਼ਜ਼ ਵਰਤਦੇ ਹਾਂ ਵੀ ਉਹਦਾ ਤੇ ਨੱਕ ਕੱਟਿਆ। ਨੱਕ ਕੱਟਣ ਦਾ ਅਰਥ ਇਹਨਾਂ ਅਰਥਾਂ ਵਿੱਚ ਲਿਆ ਜਾਂਦਾ ਵੀ ਉਹਦੀ ਤੇ ਕੋਈ ਇੱਜ਼ਤ ਨਹੀਂ ਰਹੀ। ਮਹਾਰਾਜ ਕਹਿੰਦੇ ਜਿਹੜੇ ਮਨਮੁਖ ਨੇ, ਇੱਕ ਤੇ ਉਹ ਡਰਾਕਲ ਨੇ, ਫਿਰ ਬਦ ਸ਼ਕਲ ਨੇ, ਤੇ ਨਾਲ ਹੀ ਰੱਬ ਦਾ ਨਾਮ ਨਹੀਂ ਜਪਦੇ, ਤਾਂ ਕਰਕੇ ਨਕਟੇ ਨੇ, ਨੱਕ ਤੋਂ ਬਿਨਾਂ ਨੇ। ਭਾਵ ਉਹਨਾਂ ਦੀ ਕੋਈ ਇੱਜ਼ਤ ਨਹੀਂ, ਉਹਨਾਂ ਨੂੰ ਕੋਈ ਮਾਨ ਸਨਮਾਨ ਨਹੀਂ। ਬਿਨ ਨਾਮੈ ਨੱਕ ਨਾਹੀ, ਉਹਨਾਂ ਦੀ ਕੋਈ ਵੀ ਇੱਜ਼ਤ ਨਹੀਂ ਹੈ। ਅਨ ਦਿਨ ਧੰਦੈ ਵਿਆਪਿਆ, ਸੁਪਨੈ ਵੀ ਸੁਖ ਨਾਹੀ। ਦਿਨ ਰਾਤ ਉਹ ਮਨ ਦੇ ਪਿੱਛੇ ਲੱਗੇ ਹੋਏ ਧੰਦਿਆਂ ਦੇ ਵਿੱਚ ਖੱਜਲ ਰਹਿੰਦੇ ਨੇ, ਧੰਦਿਆਂ ਦੇ ਵਿੱਚ ਹੀ ਲੱਗੇ ਰਹਿੰਦੇ ਨੇ। ਅਨ ਦਿਨ ਧੰਦੈ ਵਿਆਪਿਆ, ਸੁਪਨੈ ਵੀ ਸੁਖ ਨਾਹੀ। ਸਾਰਾ ਦਿਨ ਹਰ ਵੇਲੇ ਅਨ ਦਿਨ, ਦਿਨ ਰਾਤ ਜਦੋਂ ਧੰਦਿਆਂ ਦੇ ਵਿੱਚ ਕੱਢਿਆ, ਜੇ ਘੜੀ ਪਲ ਸੌਂਦੇ ਵੀ ਨੇ, ਜਿਸ ਸਮੇਂ ਸੌਂ ਕੇ ਕੁਝ ਸਮਾਂ ਆਰਾਮ ਮਿਲਦਾ, ਬੰਦਾ ਆਪਣੇ ਆਪ ਨੂੰ ਜੋ ਥੱਕਿਆ ਟੁੱਟਿਆ ਸੀ ਉਹ ਸਹੀ ਮਹਿਸੂਸ ਕਰਦਾ, ਹਲਕਾ ਮਹਿਸੂਸ ਕਰਦਾ। ਮਹਾਰਾਜ ਕਹਿੰਦੇ ਉਹ ਮਨਮੁਖ ਬੰਦਿਆਂ ਦੀ ਬਿਰਤੀ ਸੁਭਾਅ ਇਹੋ ਜਿਹਾ ਬਣ ਜਾਂਦਾ, ਸਾਰਾ ਦਿਨ ਵੀ ਆਪਣੇ ਉਹ ਧੰਦਿਆਂ ਦੇ ਵਿੱਚ ਖਚਤ ਰਹਿੰਦੇ ਨੇ, ਭੈੜੇ ਕਰਮਾਂ ਵਿੱਚ, ਵਿਕਾਰਾਂ ਵਿੱਚ, ਤੇ ਸੁਪਨੇ ਦੇ ਵਿੱਚ ਵੀ ਉਹਨਾਂ ਨੂੰ ਚੈਨ ਥੋੜਾ ਮਿਲ ਜਾਂਦਾ। ਉਹ ਸੁਪਨੇ ਦੇ ਵਿੱਚ ਵੀ ਹਰ ਵੇਲੇ ਪਰੇਸ਼ਾਨ, ਸੁਪਨੇ ਵੀ ਉਹੋ ਜਿਹੇ ਹੋਣੇ। ਜਿਹੋ ਜਿਹਾ ਸਾਰਾ ਦਿਨ ਕਮਾਇਆ, ਸੋਚਿਆ, ਵਿਚਾਰਿਆ, ਫਿਰ ਨੀਂਦ ਦੇ ਵਿੱਚ ਇਹ ਥੋੜਾ ਵੀ ਨੀਂਦ ਦੇ ਵਿੱਚ ਕੋਈ ਚੰਗਾ ਵਿਚਾਰ ਆਵੇ, ਸੁਪਨੇ ਦੇ ਵਿੱਚ ਵੀ ਫਿਰ ਉਹ ਮਾੜੀ ਬਿਰਤੀ ਬਣੀ ਰਹਿੰਦੀ। ਸੁਪਨੇ ਵੀ ਸੁਖ ਨਾਹੀ, ਉਹਨਾਂ ਨੂੰ ਸੁਪਨੇ ਦੇ ਵਿੱਚ ਵੀ ਸੁੱਖ ਆਰਾਮ ਨਹੀਂ ਮਿਲਦਾ। ਇਹ ਮਨਮੁਖ ਦੀ ਹਾਲਤ। ਤੇ ਅੱਗੇ ਸਤਿਗੁਰਾਂ ਨੇ ਜ਼ਿਕਰ ਕੀਤਾ ਗੁਰਮੁਖ ਦਾ, ਨਾਨਕ ਗੁਰਮੁਖ ਹੋਵਹਿ ਤਾਂ ਉਬਰਹਿ, ਨਾਹੀ ਤਾਂ ਬੱਧੇ ਦੁੱਖ ਸਹਾਏ। ਜੇਕਰ ਇਹ ਮਨਮੁਖ ਬੰਦੇ ਜਿਹੜੇ ਮਨ ਦੇ ਪਿੱਛੇ ਤੁਰਨ ਵਾਲੇ ਗੁਰੂ ਤੋਂ ਭੁੱਲੇ ਹੋਏ ਨੇ, ਮਨ ਅਤੇ ਮੁਖ ਕਰਕੇ ਅੰਦਰੋਂ ਹੋਰ ਤੇ ਬਾਹਰੋਂ ਕੁਝ ਹੋਰ ਨੇ, ਕਾਇਰ ਨੇ, ਡਰਾਕਲ ਨੇ, ਜਿਨ੍ਹਾਂ ਨੂੰ ਹਰ ਵੇਲੇ ਮੌਤ ਦਾ, ਪਾਪਾਂ ਦਾ, ਇਕਾਂਤ ਦਾ ਡਰ ਬਣਿਆ ਰਹਿੰਦਾ, ਜੋ ਕਰੂਪ ਨੇ, ਬਦ ਸ਼ਕਲ ਨੇ, ਬਦ ਸੂਰਤ ਨੇ, ਨਾਮ ਨਹੀਂ ਜਪਦੇ, ਪਰਮੇਸ਼ਰ ਦਾ ਭਜਨ ਨਹੀਂ ਕਰਦੇ, ਤੇ ਨਾਮ ਤੋਂ ਬਿਨਾਂ ਨਕਟੇ ਨੇ, ਨੱਕ ਤੋਂ ਬਿਨਾਂ ਨੇ, ਜਿਨ੍ਹਾਂ ਦੀ ਕੋਈ ਇੱਜ਼ਤ ਨਹੀਂ, ਜੋ ਸਾਰਾ ਦਿਨ ਧੰਦਿਆਂ ਦੇ ਵਿੱਚ ਵਿਆਪੇ ਰਹਿੰਦੇ ਨੇ, ਸੁਪਨੇ ਦੇ ਵਿੱਚ ਵੀ ਜਿਨ੍ਹਾਂ ਨੂੰ ਕੋਈ ਚੈਨ ਨਹੀਂ। ਸਾਹਿਬ ਜੀ ਕਹਿੰਦੇ ਨਾਨਕ ਗੁਰਮੁਖ ਹੋਵੇ, ਜੇ ਐਸੇ ਮਨੁੱਖ ਵੀ ਗੁਰੂ ਦੇ ਸਨਮੁਖ ਹੋ ਜਾਣ, ਗੁਰੂ ਦੇ ਅਨੁਸਾਰੀ ਹੋ ਜਾਣ, ਨਾਨਕ ਗੁਰਮੁਖ ਹੋਵੇ, ਜੇ ਇਹ ਗੁਰੂ ਦੇ ਸਨਮੁਖ ਹੋ ਜਾਣ ਤਾਂ ਉਬਰਹੇ, ਤਾਂ ਇਹ ਮਨਮੁਖ ਬੰਦੇ ਵੀ ਉੱਭਰ ਜਾਂਦੇ ਨੇ, ਇਹਨਾਂ ਦਾ ਵੀ ਭਲਾ ਹੋ ਜਾਂਦਾ।